ਹਾਂਜੀ, YouTube ਅਤੇ Facebook ਦੇਖ ਰਹੇ ਦਰਸ਼ਕਾਂ ਨੂੰ ਸੁੱਖੀ ਜੋਧਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦਾ ਵੀਡੀਓ ਵਲੌਗ ਅਸੀਂ ਲੈ ਕੇ ਹਾਜ਼ਰ ਹੋਏ ਹਾਂ ਪੰਦਰਾਂ ਅਗਸਤ ਆਜ਼ਾਦੀ ਦਿਵਸ ਅਤੇ ਆਨੰਦਸਰ ਪਲੇਵੇ ਸਕੂਲ ਜੋਧਾਂ ਵਿੱਚ ਆਜ਼ਾਦੀ ਦਿਵਸ ਛੋਟੇ ਛੋਟੇ ਬੱਚਿਆਂ ਨੇ ਬਹੁਤ ਸੋਹਣਾ ਮਨਾਇਆ ਗਿਆ। ਸਾਰੇ ਵੀਰਾਂ ਭੈਣਾਂ ਨੇ ਐਂਡ ਤੱਕ ਵੀਡੀਓ ਜ਼ਰੂਰ ਦੇਖਣੀ ਅਤੇ ਬੱਚਿਆਂ ਨੂੰ ਕਮੈਂਟਸ ਰਾਹੀਂ ਹੌਸਲਾ ਅਫਜ਼ਾਈ ਜ਼ਰੂਰ ਦੇਣੀ, ਅੱਗੇ ਵਧਣ ਦਾ ਜਜ਼ਬਾ ਜ਼ਰੂਰ ਦੇਣਾ। ਆਓ ਜੀ, ਦੇਖਦੇ ਰਹੋ ਪੰਦਰਾਂ ਅਗਸਤ ਆਜ਼ਾਦੀ ਦਿਵਸ। ਅੱਜ ਫੇਰ ਉਹੀ ਦਿਨ ਆਇਆ ਜਦੋਂ ਦੇਸ਼ ਨੂੰ ਆਜ਼ਾਦ ਕਰਾਇਆ ਸੀ। ਦੇਸ਼ ਦੇ ਹਰ ਵੀਰ ਨੇ ਆਪਣਾ ਲੋਹਾ ਮਨਵਾਇਆ ਸੀ। ਅਣਗਿਣਤ ਵੀਰਾਂ ਦੀ ਕੁਰਬਾਨੀ, ਢਲ ਗਈ ਯੋਧਿਆਂ ਦੀ ਜਵਾਨੀ। ਇਹ ਉਸ ਆਜ਼ਾਦੀ ਦੀ ਕੀਮਤ ਸੀ ਜਿਸ ਨੂੰ ਵੀਰਾਂ ਨੇ ਚੁਕਾਇਆ ਸੀ। ਆਬਾਦ ਰਹੇ ਸਾਡਾ ਦੇਸ਼ ਸਦਾ, ਰੱਬ ਅੱਗੇ ਇਹੀ ਅਰਦਾਸ ਕਰੀਏ। ਸਾਡੇ ਉੱਤੇ ਹੈ ਕਰਜ਼ ਜਿਨ੍ਹਾਂ ਵੀਰਾਂ ਦਾ, ਆਓ ਉਹਨਾਂ ਨੂੰ ਯਾਦ ਕਰੀਏ, ਆਓ ਉਹਨਾਂ ਨੂੰ ਯਾਦ ਕਰੀਏ। ਭਾਰਤ ਮੇਰਾ ਪਿਆਰਾ ਦੇਸ਼, ਸਭ ਦੇਸ਼ਾਂ ਤੋਂ ਨਿਆਰਾ ਦੇਸ਼। ਭਾਰਤ ਮੇਰਾ ਪਿਆਰਾ ਦੇਸ਼, ਸਭ ਦੇਸ਼ਾਂ ਤੋਂ ਨਿਆਰਾ ਦੇਸ਼। ਹਿੰਦੂ ਮੁਸਲਿਮ ਭਾਈ ਭਾਈ, ਮਿਲ ਕੇ ਰਹਿੰਦੇ ਸਿੱਖ ਈਸਾਈ। ਹਿੰਦੂ ਮੁਸਲਿਮ ਭਾਈ ਭਾਈ, ਮਿਲ ਕੇ ਰਹਿੰਦੇ ਸਿੱਖ ਈਸਾਈ। ਇਸ ਦੀ ਧਰਤੀ ਉਗਲੇ ਸੋਨਾ, ਉੱਚੇ ਪਰਬਤ ਬੜੇ ਹੀ ਸੋਏ। ਸਾਗਰ ਧੋਂਦਾ ਇਸ ਦੇ ਪੈਰ, ਅਸੀਂ ਆਪਣਾ ਗੌਰਵ ਪਾਇਆ। ਆਪੇ ਸੁਭਾਵੀ ਮਾਨ ਨਾਲ ਸਾਨੂੰ ਮਿਲੀ ਆਜ਼ਾਦੀ ਵੀਰ ਸ਼ਹੀਦਾਂ ਦੇ ਬਲੀਦਾਨ ਨਾਲ। ਸਾਨੂੰ ਮਿਲੀ ਆਜ਼ਾਦੀ ਵੀਰ ਸ਼ਹੀਦਾਂ ਦੇ ਬਲੀਦਾਨ ਨਾਲ। ਹਰ ਸਾਲ ਪੰਦਰਾਂ ਅਗਸਤ ਨੂੰ ਭਾਰਤ ਦੇ ਲੋਕ ਸੁਤੰਤਰਤਾ ਦਿਵਸ ਵਜੋਂ ਮਨਾਉਂਦੇ ਹਨ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਨੂੰ ਉਹ ਸੁਨਹਿਰੀ ਆਜ਼ਾਦੀ ਮਿਲੀ ਜਿਸ ਦੀ ਲੋਕ ਸਾਲਾਂ ਤੋਂ ਉਡੀਕ ਕਰ ਰਹੇ ਸਨ। ਇਸ ਦਿਨ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਲਾਲ ਕਿਲ੍ਹੇ 'ਤੇ ਰਾਸ਼ਟਰੀ ਝੰਡਾ ਲਹਿਰਾਇਆ ਸੀ। ਲੋਕ ਗੁਲਾਮੀ ਦੀਆਂ ਜੰਜੀਰਾਂ ਤੋੜ ਕੇ ਬਹੁਤ ਖੁਸ਼ ਸਨ। ਉਦੋਂ ਤੋਂ ਭਾਰਤ ਨੇ ਬਹੁਤ ਤਰੱਕੀ ਕੀਤੀ ਹੈ। ਭਾਰਤ ਦੇ ਲੋਕ ਅੱਜ ਵੀ ਆਪਣਾ ਸੁਤੰਤਰਤਾ ਦਿਵਸ ਬੜੇ ਉਤਸ਼ਾਹ ਨਾਲ ਮਨਾਉਂਦੇ ਹਨ। ਪ੍ਰਧਾਨ ਮੰਤਰੀ ਲਾਲ ਕਿਲ੍ਹੇ 'ਤੇ ਝੰਡਾ ਲਹਿਰਾ ਕੇ ਰਾਸ਼ਟਰ ਨੂੰ ਸੰਬੋਧਨ ਕਰਦੇ ਹਨ। ਉਹ ਕੌਮ ਨੂੰ ਇਕਜੁੱਟ ਰਹਿਣ ਅਤੇ ਆਪਣੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਪ੍ਰੇਰਿਤ ਕਰਦੇ ਹਨ। ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਇਸ ਦਿਨ ਕਾਫੀ ਸਰਗਰਮੀ ਹੁੰਦੀ ਹੈ। ਲੋਕਾਂ ਨੇ ਤਿਰੰਗਾ ਝੰਡਾ ਲਹਿਰਾ ਕੇ ਇੱਕ ਦੂਜੇ ਨੂੰ ਸੁਤੰਤਰਤਾ ਦਿਵਸ ਦੀਆਂ ਵਧਾਈਆਂ ਦਿੱਤੀਆਂ। ਇਸ ਦਿਨ ਸਾਨੂੰ ਆਪਣੇ ਮਹਾਨ ਆਜ਼ਾਦੀ ਘੁਲਾਟੀਆਂ ਅਤੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ। ਭਾਰਤ ਦੇ ਲੋਕ ਉਹਨਾਂ ਦੇ ਦਰਸਾਏ ਮਾਰਗ 'ਤੇ ਚੱਲਣ ਦਾ ਸੰਕਲਪ ਪ੍ਰਗਟ ਕਰਦੇ ਹਨ। ਸੁਤੰਤਰਤਾ ਦਿਵਸ ਭਾਰਤ ਦੇ ਲੋਕਾਂ ਨੂੰ ਆਪਣੇ ਵਖਰੇਵਿਆਂ ਨੂੰ ਭੁੱਲਣ ਅਤੇ ਦੇਸ਼ ਦੇ ਪੁਨਰ ਨਿਰਮਾਣ ਲਈ ਪ੍ਰੇਰਿਤ ਕਰਦਾ ਹੈ। ਪ੍ਰੇਰਿਤ ਕਰਦਾ ਹੈ, ਪ੍ਰੇਰਿਤ ਕਰਦਾ ਹੈ। ਭਾਰਤ ਲਗਭਗ ਦੋ ਸੌ ਸਾਲ ਅੰਗਰੇਜ਼ਾਂ ਦਾ ਗੁਲਾਮ ਰਿਹਾ। ਦੇਸ਼ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦ ਕਰਵਾਉਣ ਲਈ ਅਨੇਕਾਂ ਹੀ ਦੇਸ਼ ਭਗਤਾਂ ਨੇ ਕੁਰਬਾਨੀਆਂ ਦਿੱਤੀਆਂ। ਉਹਨਾਂ ਦੀਆਂ ਕੁਰਬਾਨੀਆਂ ਸਦਕਾ ਸਾਡਾ ਦੇਸ਼ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ, ਜਿਸ ਦਿਨ ਆਜ਼ਾਦ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਲਾਲ ਕਿਲ੍ਹੇ 'ਤੇ ਆਪਣੇ ਦੇਸ਼ ਦਾ ਤਿਰੰਗਾ ਝੰਡਾ ਲਹਿਰਾਇਆ ਸੀ। ਸਾਡਾ ਤਿਰੰਗਾ ਮਹਾਨ ਹੈ, ਇਸ ਦੀ ਅਲੱਗ ਹੀ ਪਹਿਚਾਣ ਹੈ। ਦੇਸ਼ ਦਾ ਪ੍ਰਤੀਕ ਹੈ, ਹਰ ਦੇਸ਼ ਵਾਸੀ ਦੇ ਨਜ਼ਦੀਕ ਹੈ। ਇਹ ਹਰ ਡਰ ਨੂੰ ਭੁਲਾ ਦਿੰਦਾ ਹੈ, ਇੱਕ ਨਵਾਂ ਜੋਸ਼ ਜਗਾ ਦਿੰਦਾ ਹੈ। ਇਹ ਹਰ ਡਰ ਨੂੰ ਭੁਲਾ ਦਿੰਦਾ ਹੈ, ਇੱਕ ਨਵਾਂ ਜੋਸ਼ ਜਗਾ ਦਿੰਦਾ ਹੈ। ਸੂਰਜ ਜਿਹਾ ਕੇਸਰੀ ਰੰਗ ਹੈ ਇਸ ਵਿੱਚ, ਸ਼ਾਂਤੀ ਦਾ ਸਫੈਦ ਸੰਦੇਸ਼ ਹੈ ਇਸ ਵਿੱਚ। ਇਸ ਵਿੱਚ ਹੈ ਖੁਸ਼ੀਆਂ ਦੀ ਹਰਿਆਲੀ, ਚੱਕਰ ਅਸ਼ੋਕ ਦਾ ਵਿਕਾਸ ਦਾ ਨਿਸ਼ਾਨ ਹੈ। ਸਾਡਾ ਤਿਰੰਗਾ ਮਹਾਨ ਹੈ, ਸਾਡਾ ਤਿਰੰਗਾ ਮਹਾਨ ਹੈ।
ਫਸਲਾਂ ਵਾਂਗ ਲਹਿਰਾਉਂਦਾ ਏ, ਆਜ਼ਾਦੀ ਦਾ ਅਹਿਸਾਸ ਦਿਵਾਉਂਦਾ ਹੈ। ਹਰ ਉਚਾਈ ਤੋਂ ਉੱਪਰ ਇਹ ਏਕਤਾ ਦਾ ਗੀਤ ਗਾਉਂਦਾ ਹੈ। ਉੱਚਾ ਸਾਡਾ ਅੰਬਰਾਂ 'ਚ ਝੂਲਦਾ ਨਿਸ਼ਾਨ ਹੈ, ਸਾਡਾ ਤਿਰੰਗਾ ਮਹਾਨ ਹੈ, ਸਾਡਾ ਤਿਰੰਗਾ ਮਹਾਨ ਹੈ। ਇਸ ਦੀ ਵੱਖਰੀ ਹੀ ਪਹਿਚਾਣ ਹੈ, ਇਸ ਦੀ ਵੱਖਰੀ ਹੀ ਪਹਿਚਾਣ ਹੈ। ਇਹ ਮੇਰੇ ਭਾਰਤ ਦਾ ਝੰਡਾ ਹੈ। ਇਸ ਦੇ ਤਿੰਨ ਰੰਗ ਹਨ। ਇਸੇ ਲਈ ਇਸ ਨੂੰ ਤਿਰੰਗਾ ਆਖਿਆ ਜਾਂਦਾ ਹੈ। ਇਸ ਦੇ ਤਿੰਨੇ ਰੰਗ ਵੱਖ-ਵੱਖ ਅਰਥਾਂ ਦੇ ਧਾਰਨੀ ਹਨ। ਕੇਸਰੀ ਰੰਗ ਕੁਰਬਾਨੀ ਦਾ ਚਿੰਨ੍ਹ ਪ੍ਰਗਟ ਕਰਦਾ ਹੈ। ਚਿੱਟਾ ਰੰਗ ਅਮਨ, ਸ਼ਾਂਤੀ ਅਤੇ ਆਪਸੀ ਭਾਈਚਾਰੇ ਦਾ ਪ੍ਰਤੀਕ ਹੈ। ਹਰਾ ਰੰਗ ਦੇਸ਼ ਦੀ ਖੁਸ਼ਹਾਲੀ ਦਾ ਸੰਕੇਤ ਦਿੰਦਾ ਹੈ। ਝੰਡੇ ਦੇ ਵਿਚਕਾਰ ਬਣਿਆ ਅਸ਼ੋਕ ਚੱਕਰ ਚੌਵੀ ਭਾਗਾਂ ਵਿੱਚ ਵੰਡਿਆ ਹੋਇਆ ਹੈ। ਭਾਰਤ ਦੀ ਨਿਰੰਤਰ ਉੱਨਤੀ ਨੂੰ ਚੱਕਰ ਦੇ ਅਰਥਾਂ ਵਿੱਚ ਦਰਸਾਇਆ ਗਿਆ ਹੈ। ਇਸ ਝੰਡੇ ਦੀ ਆਨ ਸ਼ਾਨ ਲਈ ਹਰ ਭਾਰਤੀ ਖੂਨ ਦਾ ਆਖਰੀ ਕਤਰਾ ਤੱਕ ਵਹਾ ਦੇਵੇਗਾ। ਤਿਰੰਗੇ ਦੀ ਸ਼ਾਨ ਭਾਰਤ ਦੀ ਸ਼ਾਨ ਹੈ। ਤਿਰੰਗੇ ਦੀ ਸ਼ਾਨ ਭਾਰਤ ਦੀ ਸ਼ਾਨ ਹੈ। ਤਿਰੰਗਾ ਝੰਡਾ ਪੰਦਰਾਂ ਅਗਸਤ ਅਤੇ ਛੱਬੀ ਜਨਵਰੀ ਤੋਂ ਇਲਾਵਾ ਹੋਰ ਕੌਮੀ ਤਿਉਹਾਰਾਂ ਉੱਪਰ ਵੀ ਲਹਿਰਾਇਆ ਜਾਂਦਾ ਹੈ। ਇਹ ਸਾਨੂੰ ਆਪਣੀ ਜਾਨ ਨਾਲੋਂ ਵੀ ਵੱਧ ਪਿਆਰਾ ਹੈ। ਹਰੇਕ ਭਾਰਤੀ ਨੂੰ ਆਪਣੇ ਕੌਮੀ ਝੰਡੇ ਉੱਪਰ ਮਾਣ ਹੋਣਾ ਚਾਹੀਦਾ ਹੈ। ਰੱਬ ਕਰੇ ਸਾਡੀ ਆਜ਼ਾਦੀ ਦਾ ਪ੍ਰਤੀਕ ਤਿਰੰਗਾ ਸਦਾ ਹੋਰ ਉੱਚਾ ਲਹਿਰਾਉਂਦਾ ਰਹੇ, ਖੁਸ਼ੀਆਂ ਲਿਆਉਂਦਾ ਰਹੇ, ਲਹਿਰਾਉਂਦਾ ਰਹੇ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਏ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਏ। ਇੱਕ ਇੱਕ ਤਾਰ ਤੇਰੀ ਜਾਪੇ ਮੂੰਹੋਂ ਬੋਲਦੀ, ਇੱਕ ਇੱਕ ਤਾਰ ਤੇਰੀ ਜਾਪੇ ਮੂੰਹੋਂ ਬੋਲਦੀ, ਮੁੱਲ ਹੈ ਆਜ਼ਾਦੀ ਸਦਾ ਲਹੂਆਂ ਨਾਲ ਤੋਲਦੀ।
ਉੱਚਾ ਸਾਡਾ ਅੰਬਰਾਂ ਤੇ ਝੂਲਦਾ ਨਿਸ਼ਾਨ ਏ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਏ, ਨਿਰਾਲੀ ਤੇਰੀ ਸ਼ਾਨ ਏ। ਸਾਵਾ ਰੰਗ ਤੇਰਾ ਦੱਸੇ ਖੇਤੀਆਂ ਦੇ ਰੰਗ ਨੂੰ, ਪਹਿਨ ਬਾਣਾ ਕੇਸਰੀ ਸ਼ਹੀਦ ਜਾਣ ਜੰਗ ਨੂੰ। ਚਿੱਟਾ ਰੰਗ ਤੇਰਾ ਸਾਡਾ ਸ਼ਾਂਤੀ ਦਾ ਵਿਧਾਨ ਏ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਏ, ਨਿਰਾਲੀ ਤੇਰੀ ਸ਼ਾਨ ਏ। ਤਿੰਨੇ ਰੰਗ ਇਕੱਠੇ ਹੋ ਕੇ ਏਕਤਾ ਨੂੰ ਦੱਸਦੇ, ਤੇਰੀ ਛਾਇਆ ਹੇਠ ਸਾਰੇ ਭਾਈ ਭਾਈ ਵੱਸਦੇ। ਚੱਕਰ ਅਸ਼ੋਕ ਦਾ ਵਿਕਾਸ ਦਾ ਨਿਸ਼ਾਨ ਏ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਏ। ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਏ, ਤੇਰੇ ਉੱਤੇ ਮਾਣ ਏ। ਮੇਰਾ ਭਾਰਤ ਬੜਾ ਮਹਾਨ, ਸਭ ਦੇਸਾਂ ਤੋਂ ਉੱਚੀ ਸ਼ਾਨ। ਸੋਹਣਾ ਹੈ ਇਸ ਦਾ ਤਿਰੰਗਾ, ਹਵਾ 'ਚ ਝੂਲਦਾ ਲੱਗਦਾ ਚੰਗਾ।